ਪਾਰੋਂ ਮਲਕ ਸਾਹਬ ਨਾਮ ਦਾ ਬੰਦਾ ਆਉਂਦਾ ਹੁੰਦਾ ਸੀ। ਬਾਰਡਰ ਸਾਥੋਂ ਮਸੀਂ ਡੇਢ ਫਰਲਾਂਗ ਦੂਰ ਹੋਣਾ। ਸਿਰ 'ਤੇ ਦੋ ਤੁਰਲਿਆਂ ਵਾਲਾ ਚਿੱਟਾ ਸਾਫ਼ਾ, ਜ਼ਰੀ ਤਿੱਲੇ ਵਾਲੀ ਨੋਕਦਾਰ ਜੁੱਤੀ ਸ਼ੇਖੂਪੁਰਿਓਂ ਬਣਵਾਈ, ਕੁੰਡੀਆਂ ਮੁੱਛਾਂ, ਉੱਚਾ ਲੰਮਾ ਕੱਦ, ਚਿੱਟੇ ਰੰਗ ਦੀ ਨੁੱਕਰੀ ਘੋੜੀ। ਰੋਟੀ ਲੈ ਕੇ ਗਿਆਂ ਨੂੰ ਸਾਨੂੰ ਦੂਰੋਂ ਹੀ ਮੋੜ ਦਿੱਤਾ ਜਾਂਦਾ। ਵਜ੍ਹਾ ਪਤਾ ਨਹੀਂ ਕੀ ਹੁੰਦੀ, ਪਰ ਅਸੀਂ ਵੀ ਉੱਥੇ ਕੋਲ ਓਹਲੇ ਜਿਹੇ ਹੋ ਰੁੱਖਾਂ ਹੇਠ ਖੇਡਦੇ ਰਹਿੰਦੇ। ਪਤਾ ਸੀ, ਦੁਪਹਿਰੇ ਆਰਾਮ ਕਰਨ ਤਾਂ ਇੱਧਰ ਨੂੰ ਹੀ ਆਉਣਾ ਏ ਨਾ। ਬਾਪੂ ਹੋਰੀਂ ਝਿੜਕਣ ਲੱਗਦੇ, "ਓਏ ਢੀਠ ਮਿੱਟੀ ਦਿਓ, ਤੁਸੀਂ ਗਏ ਨਹੀਂ ਹਾਲੇ?" ਪਰ ਮਲਕ ਸਾਹਬ ਨੂੰ ਚਾਅ ਜਿਹਾ ਚੜ੍ਹ ਜਾਂਦਾ। ਓਸੇ ਵੇਲੇ ਸੀਰੀ ਨੂੰ ਆਖਦਾ, "ਜਾ, ਅੰਦਰੋਂ ਟਿੱਕੀ ਵਾਲਾ ਗੁੜ ਲੈ ਕੇ ਆ।" ਖਾਦ ਦੇ ਬੋਰੇ ਅੰਦਰ ਹੋਰ ਵੀ ਕਿੰਨੀਆਂ ਸਾਰੀਆਂ ਬਾਜ਼ੀਆਂ ਹੁੰਦੀਆਂ। ਦੱਸਦਾ, ਲਾਹੌਰੋਂ ਲੰਡੇ ਬਾਜ਼ਾਰ ਤੋਂ ਅੱਜਕੱਲ੍ਹ ਸਭ ਕੁਝ ਮਿਲ ਜਾਂਦਾ। ਕੱਪੜੇ, ਟੇਪਾਂ, ਜੁੱਤੀਆਂ, ਫਿਲਮਾਂ ਅਤੇ ਕਿੰਨਾ ਕੁਝ ਹੋਰ ਵੀ। ਉਹ ਬੋਲੀ ਜਾਂਦਾ ਤੇ ਅਸੀਂ ਸੁਣਦੇ ਜਾਂਦੇ। ਸ਼ੈਵਾਂ ਦੇ ਲਾਲਚ ਵਿੱਚ ਅਗਲੇ ਦਿਨ ਤੜਕੇ ਫੇਰ ਖੂਹ 'ਤੇ ਅੱਪੜ ਜਾਂਦੇ, ਪਰ ਨਾ ਘੋੜੀ ਹੁੰਦੀ ਤੇ ਨਾ ਮਲਕ ਸਾਹਬ। ਉਹ ਰਾਤੋ-ਰਾਤ ਹੀ ਵਾਪਸ ਪਰਤ ਗਿਆ ਹੁੰਦਾ। ਫਿਰ ਅਸੀਂ ਉਹ ਬੋਰੀ ਲੱਭਦੇ। ਕਦੇ ਤਾਂ ਲੱਭ ਜਾਂਦੀ ਤੇ ਕਦੀ ਨਹੀਂ। ਪਰੇ ਵਿੱਚ ਬੈਠਾ ਬਾਬਾ ਮਲਕ ਸਾਹਬ ਬਾਰੇ ਹੋਰ ਵੀ ਕਿੰਨਾ ਕੁਝ ਦੱਸੀ ਜਾ ਰਿਹਾ ਸੀ ਕਿ ਇੰਨੇ ਨੂੰ ਬੀਬੀਆਂ ਦੀ ਢਾਣੀ ਤੁਰੀ ਆਉਂਦੀ ਦਿਸ ਪਈ। ਸਾਰਿਆਂ ਨੀਵੀਂ ਪਾ ਲਈ। ਉਹਨਾਂ ਵੀ ਚੁੰਨੀਆਂ ਨਾਲ ਸਿਰ ਢੱਕ ਲਏ ਅਤੇ ਕੰਨੀਆਂ ਮੂੰਹ ਵਿੱਚ ਦੇ ਲਈਆਂ। ਘੁੰਡ ਕੱਢਣ ਦਾ ਰਿਵਾਜ ਅਜੇ ਵੀ ਹੈ ਸੀ। ਕੋਲੋਂ ਲੰਘਦਿਆਂ ਨੇ ਆਪਸੀ ਗੱਲਬਾਤ ਵੀ ਬੰਦ ਕਰ ਦਿੱਤੀ। ਫਿਰ ਵਾਹਵਾ ਅਗਾਂਹ ਜਾ ਕੇ ਫੇਰ ਤੋਂ ਖੁਸਰ-ਫੁਸਰ ਸ਼ੁਰੂ ਕੀਤੀ। ਇੱਧਰ ਬਾਬੇ ਨੇ ਫੇਰ ਤੋਂ ਦੱਸਣਾ ਸ਼ੁਰੂ ਕੀਤਾ, ਉਦੋਂ ਕੋਈ ਬੀਬੀ ਮੱਥੇ ਲੱਗ ਜਾਣੀ ਤਾਂ ਦੂਰੋਂ ਹੀ ਸਿਰ 'ਤੇ ਹੱਥ ਰੱਖ ਪਿਆਰ ਦੇਣਾ। ਕਲਾਵੇ ਵਾਲੇ ਪਿਆਰ ਨੂੰ ਲੁੱਚਪੁਣਾ ਆਖਿਆ ਜਾਂਦਾ ਸੀ। ਨੀਵੀਂ ਅੱਖ ਕਿਰਦਾਰ ਦਾ ਗਹਿਣਾ ਹੋਇਆ ਕਰਦੀ ਸੀ। ਇੱਕ ਬੋਲਿਆ, "ਉਹ ਰਿਵਾਜ ਹੁਣ ਕਿੱਥੇ ਰਹੇ? ਹੁਣ ਤਾਂ ਨੂੰਹ ਸਹੁਰਾ ਇਕੱਠੇ ਨੱਚਦੇ ਭੁੜਕਦੇ, ਕੋਈ ਆਖਣ ਤੇ ਪੁੱਛਣ ਵਾਲਾ ਈ ਨਹੀਂ ਰਿਹਾ।" ਫਿਰ ਬੋਝੇ 'ਚੋਂ ਇੱਕ ਵਰਕਾ ਕੱਢਿਆ, ਉੱਤੇ ਚੰਦ ਕੁ ਅੱਖਰ ਲਿਖੇ ਸਨ, "ਧੂਸੀ 'ਤੇ ਤਾਰ ਲੱਗਣ ਮਗਰੋਂ ਪਾਰ ਆਇਆਂ ਆਖ਼ਰੀ ਖ਼ਤ।" ਹੁਣ ਬਾਬੇ ਦੀਆਂ ਅੱਖਾਂ ਵਿੱਚ ਹੰਝੂ ਸਨ। ਅਸਲੀਅਤ ਇਹ ਹੈ, ਕਾਗਜ਼ ਬੇਸ਼ੱਕ ਆਪ ਨਾ ਰੋਵੇ, ਪਰ ਅਗਲੇ ਨੂੰ ਰਵਾ ਜ਼ਰੂਰ ਦਿੰਦਾ। ਇਹ ਰਿਜ਼ਲਟ ਹੋਵੇ ਤੇ ਭਾਵੇਂ ਡਾਕਟਰੀ ਰਿਪੋਰਟ। ਤੇ ਜਾਂ ਫਿਰ ਆਪਣੀ ਹਿੱਕ 'ਤੇ ਢੇਰ ਸਾਰੇ ਜਜ਼ਬਾਤ ਸਾਂਭੀ ਬੈਠਾ ਮਲਕ ਸਾਹਬ ਦਾ ਆਖ਼ਰੀ ਖ਼ਤ।
ਕਾਗਜ਼ ਤੋਂ ਯਾਦ ਆ ਗਈ ਇੱਕ ਪੁਰਾਣੀ ਗੱਲ ਮਿੱਤਰੋ। ਵਰਕੇ ਉੱਤੇ ਅੱਗ ਨਾ ਰੱਖੀਂ, ਕਮਲੇ ਦੇ ਸਿਰ ਪੱਗ ਨਾ ਰੱਖੀਂ, ਹਾਸ਼ਮ ਦੀ ਗੱਲ ਮੰਨ ਲੈ ਸੱਜਣਾ, ਕੌਮ ਦਾ ਰਾਖਾ ਠੱਗ ਨਾ ਰੱਖੀਂ। ਸ਼ੁਕਰੀਆ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਅਜਿਹੀਆਂ ਹੋਰ ਕਹਾਣੀਆਂ ਵੇਖਣ ਲਈ ਸਾਡੇ ਚੈਨਲ Jeevan Jach Surinder Joshi ਅਤਰੇ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇੱਕ ਵਾਰ ਮੁੜ ਤੋਂ ਸ਼ੁਕਰੀਆ।